ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Parvasi news ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਕੈਨੇਡਾ ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਦੇ ਲਈ ਵੱਡੀ ਅਪਡੇਟ। 2026 ਦੇ ਵਿੱਚ PGWP ਸੂਚੀ 'ਚ ਨਹੀਂ ਕੋਈ ਬਦਲਾਅ। IRCC ਨੇ PGWP programme ਸਥਿਰ ਰੱਖਣ ਦੀ ਕੀਤੀ ਪੁਸ਼ਟੀ। Canada ਭਰ ਦੇ ਵਿੱਚ ਵੱਡੀ ਵਿੱਤੀ ਠੱਗੀ ਦਾ ਪਰਦਾਫਾਸ਼। ਟੋਰਾਂਟੋ ਪੁਲਿਸ ਦੇ ਵੱਲੋਂ ਤਿੰਨ ਭਾਰਤੀ ਨੌਜਵਾਨ ਗ੍ਰਿਫਤਾਰ, ਜਾਲੀ ਚੈੱਕਾਂ ਰਾਹੀਂ $5 ਲੱਖ ਦੀ ਕੀਤੀ ਠੱਗੀ। ਔਟਵਾ ਹਵਾਈ ਅੱਡੇ ਉੱਤੇ ਕਸਟਮ ਚੁੱਕੀ ਗਲਤੀ, ਏਅਰ ਕੈਨੇਡਾ ਯਾਤਰੀਆ ਕਸਟਮ ਤੋਂ ਬਿਨਾਂ ਦਾਖਲ। ਏਅਰ ਕੈਨੇਡਾ ਨੇ ਤੁਰੰਤ ਸਰਕਾਰ ਦੇ ਨਾਲ ਕੀਤਾ ਸੰਪਰਕ। ਕੈਨੇਡਾ ਜਨਤਕ ਸੇਵਾ ਦੇ ਵਿੱਚ ਵੱਡੀ ਉਥਲ-ਪੁਥਲ, 28,000 ਨੌਕਰੀਆਂ ਉੱਤੇ ਖਤਰਾ, ਸਰਕਾਰੀ ਕਰਮਚਾਰੀਆਂ ਨੂੰ ਜਾਰੀ ਹੋਇਆ ਨੋਟਿਸ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
ਕੈਨੇਡਾ ਜਾਣ ਦੀ ਯੋਜਨਾ ਬਣਾ ਰਹੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਇੱਕ ਅਹੰਕਾਰਪੂਰਕ ਅਪਡੇਟ ਸਾਹਮਣੇ ਆਈ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਨੇ ਪੁਸ਼ਟੀ ਕੀਤੀ ਹੈ ਕਿ ਸਾਲ 2026 ਦੌਰਾਨ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯਾਨੀ PGWP ਦੇ ਲਈ ਯੋਗ ਵਿੱਦਿਅਕ ਪ੍ਰੋਗਰਾਮਾਂ ਦੀ ਸੂਚੀ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਜਾਵੇਗਾ। ਇਸ ਫੈਸਲੇ ਦੇ ਨਾਲ ਵਿਦਿਆਰਥੀਆਂ ਅਤੇ ਸਿੱਖਿਆ ਸੰਸਥਾਵਾਂ ਦੋਵਾਂ ਨੂੰ ਵੱਡੀ ਸਪਸ਼ਟਤਾ ਮਿਲੀ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ IRCC ਦੇ ਵੱਲੋਂ 15 ਜਨਵਰੀ 2026 ਨੂੰ ਜਾਰੀ ਕੀਤੀ ਗਈ ਇੱਕ ਅਧਿਕਾਰਤ ਵੈਬਸਾਈਟ ਅਪਡੇਟ ਦੇ ਵਿੱਚ ਕਿਹਾ ਗਿਆ ਹੈ ਕਿ ਸਾਲ 2026 ਦੇ ਬਾਕੀ ਸਮੇਂ ਦੌਰਾਨ PGWP ਯੋਗ ਅਧਿਐਨ ਖੇਤਰ ਦੇ ਵਿੱਚ ਨਾ ਤਾਂ ਕੋਈ ਨਵਾਂ ਕੋਰਸ ਸ਼ਾਮਲ ਕੀਤਾ ਜਾਵੇਗਾ ਅਤੇ ਨਾ ਹੀ ਕਿਸੇ ਮੌਜੂਦਾ ਪ੍ਰੋਗਰਾਮ ਨੂੰ ਸੂਚੀ ਦੇ ਵਿੱਚੋਂ ਹਟਾਇਆ ਜਾਵੇਗਾ। ਇਹ ਫੈਸਲਾ ਉਸ ਪਿਛੋਕੜ ਦੇ ਵਿੱਚ ਆਇਆ ਜਦੋਂ 2025 ਵਿੱਚ IRCC ਦੇ ਵੱਲੋਂ ਸੰਕੇਤ ਦਿੱਤਾ ਗਿਆ ਸੀ ਕਿ 2026 ਦੀ ਸ਼ੁਰੂਆਤ ਵਿੱਚ PGWP ਸੂਚੀ ਦੇ ਵਿੱਚ ਤਬਦੀਲੀਆਂ ਹੋ ਸਕਦੀਆਂ ਨੇ, ਪਰ ਹੁਣ ਤਾਜ਼ਾ ਅਪਡੇਟ ਦੇ ਨਾਲ ਇਹ ਸਪਸ਼ਟ ਹੋ ਗਿਆ ਕਿ ਮੌਜੂਦਾ ਸੂਚੀ ਪੂਰੇ ਸਾਲ ਦੇ ਲਈ ਬਰਕਰਾਰ ਰਹੇਗੀ। ਯਾਦ ਰਹੇ ਕਿ 2024 ਦੇ ਵਿੱਚ IRCC ਨੇ PGWP ਦੇ ਲਈ ਇੱਕ ਨਵੀਂ ਫੀਲਡ ਆਫ ਸਟੱਡੀ ਸ਼ਰਤ ਲਾਗੂ ਕੀਤੀ ਸੀ। ਇਸ ਦੇ ਤਹਿਤ ਕੁਝ ਪੋਸਟ ਸੈਕੰਡਰੀ ਗੈਰ ਡਿਗਰੀ ਪ੍ਰੋਗਰਾਮਾਂ ਦੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸਿਰਫ ਉਹੀ ਕੋਰਸ ਕਰਨੇ ਲਾਜ਼ਮੀ ਬਣਾਏ ਗਏ ਜੋ ਲੰਬੇ ਸਮੇਂ ਤੋਂ ਮਜ਼ਦੂਰਾਂ ਦੀ ਘਾਟ ਵਾਲੇ ਖੇਤਰ ਦੇ ਨਾਲ ਜੁੜੇ ਹੋਣ। ਇਹ ਸ਼ਰਤ ਵਧੇਰੇ ਤੌਰ ਉੱਤੇ ਸਰਟੀਫਿਕੇਟ ਅਤੇ ਡਿਪਲੋਮਾ ਵਰਗੀ ਗੈਰ ਡਿਗਰੀ ਪ੍ਰੋਗਰਾਮਾਂ ਤੇ ਲਾਗੂ ਹੁੰਦੀ ਹੈ। ਹਾਲਾਂਕਿ ਬੈਚਲਰ, ਮਾਸਟਰ ਜਾਂ PhD degree ਕਰਨ ਵਾਲੇ ਵਿਦਿਆਰਥੀਆਂ ਨੂੰ ਇਸ ਸ਼ਰਤ ਤੋਂ ਛੂਟ ਦਿੱਤੀ ਗਈ ਹੈ। PGWP ਇੱਕ ਓਪਨ ਵਰਕ ਪਰਮਿਟ ਹੁੰਦਾ ਹੈ ਜੋ ਯੋਗ ਗ੍ਰੈਜੂਏਟਾਂ ਨੂੰ ਕੈਨੇਡਾ ਵਿੱਚ ਕੰਮ ਕਰਨ ਅਤੇ ਕੈਨੇਡੀਅਨ ਕੰਮ ਦਾ ਤਜਰਬਾ ਹਾਸਲ ਕਰਨ ਦੀ ਆਗਿਆ ਦਿੰਦਾ ਹੈ। ਇਹ ਤਜਰਬਾ ਅਕਸਰ ਸਥਾਈ ਨਿਵਾਸ ਯਾਨੀ ਕਿ ਪਰਮਾਨੈਂਟ ਰੈਜ਼ੀਡੈਂਸੀ ਦੇ ਵੱਲੋਂ ਇੱਕ ਮਹੱਤਵਪੂਰਨ ਕਦਮ ਮੰਨਿਆ ਜਾਂਦਾ ਹੈ। ਮੌਜੂਦਾ ਸਮੇਂ ਦੇ ਵਿੱਚ IRCC ਦੀ ਅਧਿਕਾਰਤ ਸੂਚੀ ਦੇ ਵਿੱਚ ਕੁੱਲ 1107 PGWP ਯੋਗ ਵਿੱਦਿਅਕ ਪ੍ਰੋਗਰਾਮ ਸ਼ਾਮਲ ਨੇ। ਇਹ ਪ੍ਰੋਗਰਾਮ ਮੁੱਖ ਤੌਰ ਉੱਤੇ ਸਿਹਤ ਸੰਭਾਲ, ਸਮਾਜਿਕ ਸੇਵਾਵਾਂ, ਸਿੱਖਿਆ, ਵਪਾਰ, ਖੇਤੀਬਾੜੀ, ਵਿਗਿਆਨ ਅਤੇ ਤਕਨਾਲੋਜੀ ਅਤੇ ਆਵਾਜਾਈ ਵਰਗੇ ਖੇਤਰਾਂ ਦੇ ਵਿੱਚ ਫੈਲੇ ਹੋਏ ਨੇ। ਕਾਲਜਾਂ ਤੇ ਹੋਰ ਗੈਰ ਡਿਗਰੀ ਪ੍ਰੋਗਰਾਮਾਂ ਦੇ ਵਿੱਚ ਦਾਖਲ ਲੈਣ ਵਾਲੇ ਵਿਦਿਆਰਥੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਆਪਣੀ ਪੜ੍ਹਾਈ ਸ਼ੁਰੂ ਕਰਨ ਤੋਂ ਪਹਿਲਾਂ ਇਹ ਪੱਕਾ ਕਰ ਲੈਣ ਕਿ ਉਹਨਾਂ ਦਾ ਚੁਣਿਆ ਹੋਇਆ ਕੋਰਸ PGWP ਯੋਗ ਸੂਚੀ ਵਿੱਚ ਸ਼ਾਮਲ ਹੈ। ਖਾਸ ਕਰਕੇ ਵਿਦਿਆਰਥੀਆਂ ਨੂੰ ਆਪਣੇ ਕੋਰਸ ਦੇ CIP code ਦੀ ਜਾਂਚ ਕਰਨੀ ਚਾਹੀਦੀ ਹੈ। CIP code ਇੱਕ 6 ਅੰਕਾਂ ਦਾ ਵਰਗੀਕਰਨ ਕੋਡ ਹੁੰਦਾ ਹੈ, ਜਿਸ ਦੇ ਆਧਾਰ ਉੱਤੇ IRCC ਯੋਗ ਪ੍ਰੋਗਰਾਮਾਂ ਦੀ ਪਛਾਣ ਕਰਦਾ ਹੈ। ਗੌਰਤਲਬ ਹੈ ਕਿ ਜੂਨ 2025 ਵਿੱਚ IRCC ਨੇ PGWP ਸੂਚੀ ਦੇ ਵਿੱਚ ਵੱਡੇ ਪੱਧਰ ਉੱਤੇ ਤਬਦੀਲੀਆਂ ਕੀਤੀਆਂ ਸੀ, ਜਿਸ ਦੌਰਾਨ 119 ਨਵੇਂ ਅਧਿਐਨ ਖੇਤਰ ਸ਼ਾਮਲ ਕੀਤੇ ਗਏ ਅਤੇ 178 ਖੇਤਰਾਂ ਨੂੰ ਹਟਾਇਆ ਗਿਆ ਸੀ। ਬਾਅਦ ਦੇ ਵਿੱਚ ਹਟਾਏ ਗਏ ਕੋਰਸਾਂ ਨੂੰ 2025 ਦੇ ਅੰਤ ਤੱਕ ਅਸਥਾਈ ਤੌਰ ਉੱਤੇ ਯੋਗ ਬਣਾਈ ਰੱਖਿਆ ਗਿਆ। ਹੁਣ 2026 ਦੇ ਲਈ ਸੂਚੀ ਫ੍ਰੀਜ਼ ਹੋਣ ਦੇ ਨਾਲ PGWP ਯੋਗ ਪ੍ਰੋਗਰਾਮਾਂ ਦੀ ਕੁੱਲ ਗਿਣਤੀ 1107 ਤੇ ਹੀ ਕਾਇਮ ਰਹੇਗੀ, ਜਿਸ ਦੇ ਨਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਆਪਣੀ ਪੜ੍ਹਾਈ ਅਤੇ ਭਵਿੱਖੀ ਯੋਜਨਾਵਾਂ ਬਾਰੇ ਯਕੀਨੀ ਫੈਸਲੇ ਲੈਣ ਦੇ ਵਿੱਚ ਮਦਦ ਮਿਲੇਗੀ। Canada ਭਰ ਦੇ ਵਿੱਚ ਵਿੱਤੀ ਠੱਗੀ ਕਰਨ ਦੇ ਮਾਮਲੇ ਵਿੱਚ ਟੋਰਾਂਟੋ ਪੁਲਿਸ ਨੇ ਤਿੰਨ ਭਾਰਤੀ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਪੁਲਿਸ ਮੁਤਾਬਕ ਇਨ੍ਹਾਂ ਮੁਲਜ਼ਮਾਂ ਨੇ ਜਾਅਲੀ ਚੈੱਕਾਂ ਦੇ ਜ਼ਰੀਏ ਲੋਕਾਂ ਤੋਂ ਕਰੀਬ $5 ਲੱਖ ਦੀ ਰਕਮ ਠੱਗੀ ਹੈ। Toronto police financial crime unit ਨੇ ਦੱਸਿਆ ਕਿ 23 ਸਾਲਾ ਜਸ਼ਨਬੀਰ ਜੱਬਲ, 25 ਸਾਲਾ ਗੁਰਬੀਰ ਜੱਬਲ ਅਤੇ 23 ਸਾਲਾ ਆਰਿਅਨ ਗੁਪਤਾ ਨੇ ਮਿਲ ਕੇ Canada ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਫਰਾਡ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਪੁਲਿਸ ਅਨੁਸਾਰ ਇਹ ਗਿਰੋਹ ਬੈਂਕਾਂ ਦੇ ਵਿੱਚ ਜਾਅਲੀ ਚੈੱਕ ਜਮ੍ਹਾਂ ਕਰਵਾਉਂਦਾ ਸੀ ਅਤੇ ਇਸ ਤੋਂ ਪਹਿਲਾਂ ਕਿ ਬੈਂਕ ਨੂੰ ਚੈੱਕ ਜਾਅਲੀ ਹੋਣ ਦੀ ਪੁਸ਼ਟੀ ਹੁੰਦੀ, ਇੱਕ ਮੈਂਬਰ ATM ਰਾਹੀਂ ਰਕਮ ਕਢਵਾ ਲੈਂਦਾ ਸੀ। ਇਸ ਤਰੀਕੇ ਦੇ ਨਾਲ ਜਾਅਲੀ ਚੈੱਕਾਂ ਦੇ ਆਧਾਰ ਉੱਤੇ ਲੋਕਾਂ ਦੇ ਖਾਤਿਆਂ ਵਿੱਚੋਂ ਕੁੱਲ $5 ਲੱਖ ਤੋਂ ਵੱਧ ਦੀ ਰਕਮ ਨਿਕਲਵਾਈ ਗਈ। ਇਸ ਮਾਮਲੇ ਦੀ ਜਾਂਚ ਪ੍ਰੋਜੈਕਟ ਕਾਰਬਨ ਕਾਪੀ ਦੇ ਤਹਿਤ ਫਰਵਰੀ 2025 ਵਿੱਚ ਸ਼ੁਰੂ ਕੀਤੀ ਗਈ ਸੀ। ਦਸੰਬਰ ਮਹੀਨੇ ਦੌਰਾਨ ਤਲਾਸ਼ੀ ਵਾਰੰਟਾਂ ਉੱਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਸ਼ੱਕੀਆਂ ਤੱਕ ਪਹੁੰਚ ਬਣਾਈ। ਬਰੈਂਪਟਨ ਦੇ ਵਿੱਚ ਇੱਕ ਘਰ ਉੱਤੇ ਮਾਰੇ ਗਏ ਛਾਪੇ ਦੌਰਾਨ ਪੁਲਿਸ ਨੇ $70,000 ਨਕਦ, ਸੋਨੇ ਦੇ ਗਹਿਣੇ, ਜਾਅਲੀ ਚੈੱਕ, ਬੈਂਕ ਦਸਤਾਵੇਜ਼, ਮਹਿੰਗੇ ਕੱਪੜੇ, ਕਈ ਮੋਬਾਈਲ ਫੋਨ ਅਤੇ ਦੋ ਵਾਹਨ ਵੀ ਬਰਾਮਦ ਕੀਤੇ। ਤਿੰਨ ਮੁਲਜ਼ਮਾਂ ਦੇ ਖਿਲਾਫ $5,000 ਤੋਂ ਵੱਧ ਦੀ ਠੱਗੀ ਕਰਨ ਦੇ ਦੋ ਦੋ ਦੋਸ਼ ਦਰਜ ਕੀਤੇ ਗਏ ਨੇ। ਉਹਨਾਂ ਦੀ ਪੇਸ਼ੀ 28 ਜਨਵਰੀ ਨੂੰ ਓਨਟਾਰੀਓ ਕੋਰਟ ਆਫ ਜਸਟਿਸ ਦੇ ਵਿੱਚ ਹੋਵੇਗੀ। ਟੋਰਾਂਟੋ ਪੁਲਿਸ ਨੇ ਜਨਤਾ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਇਸ ਫਰਾਡ ਬਾਰੇ ਕੋਈ ਵੀ ਸੰਬੰਧਿਤ ਜਾਣਕਾਰੀ ਹੋਵੇ ਤਾਂ ਉਹ ਉਹਨਾਂ ਦੇ ਨੰਬਰਾਂ ਤੇ ਸੰਪਰਕ ਕਰ ਸਕਦੇ ਨੇ। ਇਸ ਦਰਮਿਆਨ ਓਨਟਾਰੀਓ ਦੇ ਸੇਂਟ ਕੈਥਰੀਨਸ ਦੇ ਵਿੱਚ ਭੰਗ ਦੇ ਇੱਕ ਸਟੋਰ ਉੱਤੇ ਡਾਕਾ ਮਾਰਨ ਦੇ ਮਾਮਲੇ ਵਿੱਚ ਨਿਆਗਰਾ ਰੀਜਨਲ ਪੁਲਿਸ ਨੇ ਦੋ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ।
ਪੁਲਿਸ ਮੁਤਾਬਕ 31 ਸਾਲਾ ਸਤਨਾਮ ਸਿੰਘ ਅਤੇ 30 ਸਾਲਾ ਗੁਰਕੀਰਤ ਧਾਲੀਵਾਲ ਉੱਤੇ ਬ੍ਰੇਕ ਐਂਡ ਐਂਟਰ ਅਪਰਾਧ ਰਾਹੀਂ ਹਾਸਲ ਕੀਤੀ $5000 ਤੋਂ ਵੱਧ ਮੁੱਲ ਦੀ ਸੰਪਤੀ ਰੱਖਣ ਅਤੇ ਭੇਖ ਬਦਲਣ ਦੇ ਦੋਸ਼ ਵੀ ਲਗਾਏ ਗਏ ਨੇ। ਦੋਵੇਂ ਮੁਲਜ਼ਮ ਬਰੈਂਪਟਨ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਕੋਲੋਂ $40,000 ਤੋਂ ਵੱਧ ਮੁੱਲ ਦੇ ਵੇਪ ਪ੍ਰੋਡਕਟ ਬਰਾਮਦ ਕੀਤੇ ਗਏ। ਇਹ ਕਾਰਵਾਈ 15 ਨਵੰਬਰ ਨੂੰ ਸਵੇਰੇ ਲਗਭਗ 4:30 ਵਜੇ ਲੇਕ ਸਟਰੀਟ ਉੱਤੇ ਸਥਿਤ ਇੱਕ ਵੇਪ ਸਟੋਰ ਦੇ ਵਿੱਚ ਹੋਈ ਲੁੱਟ ਦੇ ਨਾਲ ਸੰਬੰਧਿਤ ਹੈ ਤੇ ਇਸ ਮਾਮਲੇ ਦੀ ਜਾਂਚ ਦੇ ਵਿੱਚ ਵਾਟਰਲੂ ਰੀਜਨਲ ਪੁਲਿਸ ਨੇ ਸਹਿਯੋਗ ਦਿੱਤਾ ਹੈ, ਜਦਕਿ ਬਰੈਂਪਟਨ ਦੇ ਵਿੱਚ ਹੋਈ ਇੱਕ ਹੋਰ ਸਟੋਰ ਦੀ ਲੁੱਟ ਵਾਰਦਾਤ ਵੀ ਸਾਹਮਣੇ ਆਈ ਹੈ। ਅਦਾਲਤ ਵਿੱਚ ਪੇਸ਼ੀ ਤੱਕ ਦੋਹਾਂ ਮੁਲਜ਼ਮਾਂ ਨੂੰ ਹਿਰਾਸਤ ਵਿੱਚ ਰੱਖਿਆ ਗਿਆ ਹੈ। ਨਿਆਗਰਾ ਰੀਜਨਲ ਪੁਲਿਸ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਹੈ, ਜੇ ਕਿਸੇ ਕੋਲ ਇਸ ਮਾਮਲੇ ਨਾਲ ਜੁੜੀ ਕੋਈ ਵੀ ਜਾਣਕਾਰੀ ਹੋਵੇ ਤਾਂ ਉਹ ਆਪਸ਼ਨਲ 3 ਅਤੇ ਐਕਸਟੈਂਸ਼ਨ ਦੇ ਨੰਬਰ ਉੱਤੇ ਸੰਪਰਕ ਕਰ ਸਕਦਾ ਹੈ। ਏਅਰਲਾਈਨ ਦੇ ਅਨੁਸਾਰ ਐਤਵਾਰ ਰਾਤ ਨੂੰ ਓਟਵਾ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਪਹੁੰਚਣ ਤੋਂ ਬਾਅਦ ਕੁਝ ਯਾਤਰੀਆਂ ਨੇ Canada ਵਿੱਚ ਕਸਟਮ ਕਲੀਅਰ ਕੀਤੇ ਬਿਨਾਂ ਦਾਖਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੇਨੀਅਮ ਯਾਤਰਾ ਦੇ ਤਹਿਤ ਏਅਰ Canada ਦੀ ਉਡਾਨ 1413, ਜੋ ਕੈਨਕਨ ਮੈਕਸੀਕੋ ਤੋਂ ਓਟਵਾ ਦੇ ਲਈ ਰਵਾਨਾ ਹੋਈ ਸੀ, ਉਹ ਐਤਵਾਰ ਰਾਤ 8 ਵਜੇ ਤੋਂ ਠੀਕ ਪਹਿਲਾਂ ਓਟਵਾ ਪਹੁੰਚੀ। ਹਵਾਈ ਅੱਡੇ ਉੱਤੇ ਜਹਾਜ਼ ਛੱਡਣ ਸਮੇਂ ਕੁਝ ਯਾਤਰੀਆਂ ਨੂੰ ਅਣਜਾਣੇ ਵਿੱਚ ਗਲਤ ਦਿਸ਼ਾ ਦਿਖਾਈ ਗਈ, ਪਰ ਜਿਸ ਕਾਰਨ ਕਸਟਮ ਪ੍ਰਕਿਰਿਆ ਤੋਂ ਬਿਨਾਂ ਦਾਖਲ ਹੋ ਗਏ। ਏਅਰ Canada ਦੇ ਬੁਲਾਰੇ ਨੇ ਇੱਕ ਨਿਊਜ਼ ਚੈਨਲ ਨੂੰ ਦੱਸਿਆ ਕਿ ਜਦੋਂ ਇਹ ਗਲਤੀ ਪਤਾ ਲੱਗੀ ਤਾਂ ਏਅਰ Canada ਨੇ ਤੁਰੰਤ Canada ਬਾਰਡਰ ਸਰਵਿਸ ਏਜੰਸੀ ਦੇ ਨਾਲ ਸੰਪਰਕ ਕੀਤਾ ਅਤੇ ਯਾਤਰੀਆਂ ਨੂੰ ਸਹੀ ਕਸਟਮ ਪ੍ਰਕਿਰਿਆ ਵੱਲ ਭੇਜ ਦਿੱਤਾ। ਉਹਨਾਂ ਇਹ ਵੀ ਕਿਹਾ ਕਿ ਕੁਝ ਯਾਤਰੀਆਂ ਦੀ ਕਸਟਮ ਦੁਆਰਾ ਸਹੀ ਢੰਗ ਦੇ ਨਾਲ ਪ੍ਰਕਿਰਿਆ ਨਹੀਂ ਹੋਈ ਸੀ ਅਤੇ ਏਅਰ Canada ਇਸ ਗੱਲ ਨੂੰ ਸੁਨਿਸ਼ਚਿਤ ਕਰਨ ਦੇ ਲਈ ਕੰਮ ਕਰ ਰਹੀ ਹੈ ਤੇ ਉਹਨਾਂ ਨਾਲ ਜਲਦ ਹੀ ਸੰਪਰਕ ਕੀਤਾ ਜਾਵੇਗਾ। ਏਅਰ Canada ਯਾਤਰੀਆਂ ਨੂੰ ਸਲਾਹ ਦੇ ਰਿਹਾ ਕਿ ਕਿਸੇ ਵੀ ਸਵਾਲ ਜਾਂ ਚਿੰਤਾ ਦੇ ਲਈ ਉਹ ਸਿੱਧਾ Canada ਬਾਰਡਰ ਸਰਵਿਸਿਜ਼ ਏਜੰਸੀ ਦੇ ਨਾਲ ਸੰਪਰਕ ਕਰ ਸਕਦੇ ਨੇ। ਦੱਸ ਦਈਏ, ਨਿਊਜ਼ ਚੈਨਲ ਨੇ ਮਾਮਲੇ ਉੱਤੇ ਟਿੱਪਣੀ ਦੇ ਲਈ Canada ਬਾਰਡਰ ਸਰਵਿਸਿਜ਼ ਏਜੰਸੀ ਦੇ ਨਾਲ ਸੰਪਰਕ ਕੀਤਾ ਹੈ, ਪਰ ਹਾਲੇ ਤੱਕ ਕੋਈ ਵੀ ਪੂਰੀ ਜਾਣਕਾਰੀ ਸਾਹਮਣੇ ਨਹੀਂ ਆਈ ਤੇ ਇਹ ਘਟਨਾ ਸੁਰੱਖਿਆ ਅਤੇ ਯਾਤਰੀਆਂ ਦੀ ਸਹੀ ਪ੍ਰਕਿਰਿਆ ਦੇ ਮਹੱਤਵ ਨੂੰ ਦਰਸਾਉਂਦੀ ਹੈ ਅਤੇ ਏਅਰਲਾਈਨਾਂ ਅਤੇ ਸਰਕਾਰੀ ਏਜੰਸੀਆਂ ਦੀ ਸੰਯੁਕਤ ਕਾਰਵਾਈ ਦੀ ਲੋੜ ਨੂੰ ਵੀ ਰੋਸ਼ਨ ਕਰਦੀ ਹੈ। Canada ਦੇ ਸੰਘੀ ਜਨਤਕ ਸੇਵਾ ਦੇ ਵਿੱਚ ਵੱਡੀ ਉਥਲ-ਪੁਥਲ ਦੇ ਸੰਕੇਤ ਮਿਲ ਰਹੇ ਨੇ। ਇੱਕ ਸੰਘੀ ਯੂਨੀਅਨ ਦਾ ਕਹਿਣਾ ਹੈ ਕਿ ਸਰਕਾਰੀ ਕਰਮਚਾਰੀਆਂ ਨੂੰ ਭੇਜੇ ਜਾ ਰਹੇ ਨੋਟਿਸ ਜਨਤਕ ਸੇਵਾ ਦੇ ਵਿੱਚ ਹੰਗਰ ਗੇਮਸ ਵਰਗੀ ਚਿੰਤਾ ਪੈਦਾ ਕਰ ਰਹੇ ਨੇ, ਜਿੱਥੇ ਲੋਕ ਆਪਣੀਆਂ ਹੀ ਨੌਕਰੀਆਂ ਬਚਾਉਣ ਦੇ ਲਈ ਮਜਬੂਰ ਹੋ ਗਏ ਨੇ। ਇਹ ਸਥਿਤੀ ਉਸ ਵੇਲੇ ਬਣੀ ਹੈ ਜਦੋਂ ਸੰਘੀ ਸਰਕਾਰ ਅਗਲੇ 4 ਸਾਲਾਂ ਦੇ ਵਿੱਚ ਲਗਭਗ 28,000 ਨੌਕਰੀਆਂ ਦੇ ਵਿੱਚ ਕਟੌਤੀ ਕਰਨ ਦੀ ਯੋਜਨਾ ਉੱਤੇ ਅਮਲ ਵਿੱਚ ਸ਼ੁਰੂ ਕਰ ਰਹੀ ਹੈ। ਕਈ ਸੰਘੀ ਵਿਭਾਗਾਂ ਨੇ ਇਸ ਹਫ਼ਤੇ ਕਰਮਚਾਰੀਆਂ ਨੂੰ ਸੂਚਿਤ ਕਰਨਾ ਸ਼ੁਰੂ ਕਰ ਦਿੱਤਾ ਹੈ ਕਿ ਉਹਨਾਂ ਦੀਆਂ ਨੌਕਰੀਆਂ ਵਰਕਫੋਰਸ ਐਡਜਸਟਮੈਂਟ ਦੇ ਨਾਲ ਪ੍ਰਭਾਵਿਤ ਹੋ ਸਕਦੀਆਂ ਨੇ।
ਇਹਨਾਂ ਦੇ ਵਿੱਚ Statistics Canada, Shared Service Canada, Global Affairs Canada, Treasury Board of Canada ਸਕੱਤਰੇਤ ਅਤੇ Public Services and Procurement Canada ਵੀ ਸ਼ਾਮਲ ਨੇ। ਦੱਸ ਦਈਏ, ਇੱਕ ਨਿਊਜ਼ ਚੈਨਲ ਨੇ ਓਟਵਾ ਨੂੰ ਯੂਨੀਅਨਾਂ ਵੱਲੋਂ ਦਿੱਤੇ ਗਏ ਅੰਕੜਿਆਂ ਮੁਤਾਬਕ ਸਿਰਫ ਇਸ ਹਫ਼ਤੇ ਹੀ 5400 ਤੋਂ ਵੱਧ ਸੰਘੀ ਕਰਮਚਾਰੀਆਂ ਨੂੰ ਨੋਟਿਸ ਮਿਲੇ ਨੇ। ਇਹਨਾਂ ਦੇ ਵਿੱਚ ਸਟੈਟਿਸਟਿਕਸ Canada ਦੇ ਲਗਭਗ 3200, ਸ਼ੇਅਰ ਸਰਵਿਸ Canada ਦੇ 1200 ਅਤੇ Public Service and Procurement Canada ਦੇ 700 ਤੋਂ ਵੱਧ ਕਰਮਚਾਰੀ ਸ਼ਾਮਲ ਨੇ। ਇਸ ਪਿਛੋਕੜ ਦੇ ਵਿੱਚ Professional Institute of the Public Service of Canada PIPSC ਨੇ ਸ਼ੁੱਕਰਵਾਰ ਨੂੰ ਓਟਵਾ ਦੇ ਡਾਊਨਟਾਊਨ ਦੇ ਵਿੱਚ ਵੱਡੀ ਰੈਲੀ ਦਾ ਐਲਾਨ ਕੀਤਾ ਤੇ ਯੂਨੀਅਨ ਦਾ ਕਹਿਣਾ ਹੈ ਕਿ ਜਿਵੇਂ-ਜਿਵੇਂ ਕਟੌਤੀਆਂ ਤੇਜ਼ ਹੋ ਰਹੀਆਂ ਨੇ, ਸਰਕਾਰੀ ਕਰਮਚਾਰੀਆਂ ਨੂੰ ਆਪਣੇ ਹੀ ਅਹੁਦੇ ਦੇ ਲਈ ਆਪਸ ਦੇ ਵਿੱਚ ਮੁਕਾਬਲਾ ਕਰਨ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ, ਜਦੋਂ ਕਿ ਬਾਹਰੀ ਸਲਾਹਕਾਰ ਬਿਨਾਂ ਕਿਸੇ ਰੁਕਾਵਟ ਦੇ ਕੰਮ ਕਰ ਰਹੇ ਨੇ। PIPSC ਦਾ ਦਾਅਵਾ ਹੈ ਕਿ ਸਲਾਹਕਾਰਾਂ ਦੀ ਲਾਗਤ ਜਨਤਕ ਸੇਵਕਾਂ ਦੇ ਨਾਲੋਂ ਘੱਟੋ-ਘੱਟ 26% ਤੱਕ ਹੁੰਦੀ ਹੈ। ਯੂਨੀਅਨ ਦੇ ਪ੍ਰਧਾਨ ਸੀਨ ਓਰੀਲੀ ਨੇ ਕਿਹਾ ਕਿ ਜੇਕਰ ਸਰਕਾਰ ਸੱਚਮੁੱਚ ਪੈਸਾ ਬਚਾਉਣਾ ਚਾਹੁੰਦੀ ਹੈ ਤਾਂ ਤਜਰਬੇਕਾਰ ਕਰਮਚਾਰੀਆਂ ਨੂੰ ਕੱਢ ਕੇ ਉਹੀ ਕੰਮ ਮਹਿੰਗੇ ਸਲਾਹਕਾਰਾਂ ਤੋਂ ਕਰਵਾਉਣਾ ਕਿਸੇ ਵੀ ਤਰ੍ਹਾਂ ਦੀ ਬਚਤ ਨਹੀਂ, ਸਗੋਂ ਬਰਬਾਦੀ ਹੈ। ਓਰੀਲੀ ਨੇ ਚੇਤਾਵਨੀ ਦਿੱਤੀ ਹੈ ਕਿ ਸਟੈਟਿਸਟਿਕਸ Canada ਅਤੇ ਸ਼ੇਅਰਡ ਸਰਵਿਸਿਜ਼ Canada ਦੇ ਵਿੱਚ ਹੋ ਰਹੀਆਂ ਵੱਡੀਆਂ ਕਟੌਤੀਆਂ Canada ਦੇ ਡਿਜੀਟਲ ਅਤੇ ਜਾਣਕਾਰੀ ਬੁਨਿਆਦੀ ਢਾਂਚੇ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੀਆਂ ਨੇ। ਉਹਨਾਂ ਕਿਹਾ ਕਿ ਇਹ ਅਨਿਸ਼ਚਿਤਤਾ ਜਨਤਕ ਸੇਵਾਵਾਂ ਨੂੰ ਕਮਜ਼ੋਰ ਕਰ ਰਹੀਆਂ ਨੇ, ਜਿਨ੍ਹਾਂ ਉੱਤੇ ਕੈਨੇਡੀਅਨ ਹਰ ਰੋਜ਼ ਨਿਰਭਰ ਕਰਦੇ ਨੇ। ਦੂਜੇ ਪਾਸੇ Public Service Alliance of Canada PSAC ਨੇ ਵੀ ਚੇਤਾਵਨੀ ਦਿੱਤੀ ਹੈ ਕਿ ਕਟੌਤੀਆਂ ਨਾਲ ਅਹਿਮ ਸਰਕਾਰੀ ਪ੍ਰੋਗਰਾਮ ਹੌਲੇ ਹੋ ਜਾਣਗੇ, ਸੇਵਾਵਾਂ ਦੇ ਵਿੱਚ ਦੇਰੀ ਵਧੇਗੀ ਅਤੇ ਲੋਕਾਂ ਨੂੰ ਲੋੜੀਂਦਾ ਸਮਰਥਨ ਨਹੀਂ ਮਿਲੇਗਾ। ਯੂਨੀਅਨ ਦਾ ਕਹਿਣਾ ਹੈ ਕਿ ਸਰਕਾਰ ਪਹਿਲਾਂ ਕਟੌਤੀਆਂ ਕਰ ਰਹੀ ਹੈ ਤੇ ਬਾਅਦ ਦੇ ਵਿੱਚ ਵਜ੍ਹਾ ਸਮਝੀ ਜਾ ਰਹੀ ਹੈ ਤੇ ਇਹ ਸਾਰੀਆਂ ਕਟੌਤੀਆਂ Canada ਸਟਰੋਂਗ ਬਜਟ 2025 ਦਾ ਹਿੱਸਾ ਨੇ, ਜਿਸ ਦਾ ਟੀਚਾ ਅਗਲੇ 4 ਸਾਲਾਂ ਵਿੱਚ 60 ਬਿਲੀਅਨ ਡਾਲਰ ਦੀ ਬਚਤ ਕਰਨਾ ਤੇ ਸੰਘੀ ਪਬਲਿਕ ਸਰਵਿਸ ਦੇ ਆਕਾਰ ਨੂੰ ਲਗਭਗ 40,000 ਅਹੁਦੇ ਤੱਕ ਘਟਾਉਣਾ ਹੈ। ਯੂਨੀਅਨ ਦਾ ਕਹਿਣਾ ਹੈ ਕਿ ਅੱਜ ਹੋ ਰਹੀਆਂ ਕਟੌਤੀਆਂ ਕੱਲ੍ਹ ਨੂੰ ਵੱਡੇ ਸੰਕਟ ਦਾ ਰੂਪ ਧਾਰ ਸਕਦੀਆਂ ਨੇ, ਖਾਸ ਕਰਕੇ ਉਹਨਾਂ ਸੇਵਾਵਾਂ ਦੇ ਵਿੱਚ ਜਿਨ੍ਹਾਂ ਉੱਤੇ ਦੇਸ਼ ਭਰ ਦੇ ਨਾਗਰਿਕ ਨਿਰਭਰ ਕਰਦੇ ਨੇ। Canada ਤੋਂ ਇਮੀਗ੍ਰੇਸ਼ਨ ਦੇ ਨਾਲ ਜੁੜੀ ਇੱਕ ਅਹਿਮ ਕਾਨੂੰਨੀ ਖਬਰ ਸਾਹਮਣੇ ਆਈ ਹੈ। ਕੈਨੇਡੀਅਨ ਸੰਘੀ ਅਦਾਲਤ ਨੇ ਇੱਕ ਮਹੱਤਵਪੂਰਨ ਫੈਸਲੇ ਦੇ ਵਿੱਚ ਕਿਹਾ ਹੈ ਕਿ ਇਮੀਗ੍ਰੇਸ਼ਨ ਬਿਨੈਕਾਰ ਹੁਣ ਉਹਨਾਂ ਫੈਸਲੇ ਨੂੰ ਅਦਾਲਤ ਦੇ ਵਿੱਚ ਚੁਣੌਤੀ ਦੇ ਸਕਦੇ ਨੇ, ਜਿੱਥੇ ਉਹਨਾਂ ਦੀਆਂ ਅਰਜ਼ੀਆਂ ਨੂੰ ਅਧੂਰਾ ਕਹਿ ਕੇ ਵਾਪਸ ਕਰ ਦਿੱਤਾ ਜਾਂਦਾ ਹੈ। ਇਹ ਫੈਸਲਾ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਯਾਨੀ ਕਿ IRCC ਦੀ ਕਾਰਗੁਜ਼ਾਰੀ ਉੱਤੇ ਦੂਰਗਾਮੀ ਅਸਰ ਪਾ ਸਕਦਾ ਹੈ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਅਰਜ਼ੀ ਨੂੰ ਅਧੂਰਾ ਦੱਸ ਕੇ ਵਾਪਸ ਕਰਨ ਵਾਲੇ ਫੈਸਲੇ ਨਿਆਂਇਕ ਸਮੀਖਿਆ ਦੇ ਅਧੀਨ ਹੁੰਦੇ ਨੇ ਅਤੇ ਜੇ ਉਹ ਗੈਰ ਵਾਜਬ ਸਾਬਤ ਹੋਣ ਤਾਂ ਉਹਨਾਂ ਨੂੰ ਰੱਦ ਕੀਤਾ ਜਾ ਸਕਦਾ ਹੈ। ਇਹ ਫੈਸਲਾ ਦੇਵਗਨ ਬਨਾਮ Canada ਕੇਸ ਦੇ ਵਿੱਚ ਆਇਆ, ਜੋ ਮਾਪਿਆਂ ਤੇ ਦਾਦਾ ਦਾਦੀ ਪ੍ਰੋਗਰਾਮ PGP ਹੇਠ ਇੱਕ ਪਰਿਵਾਰਕ ਸਪਾਂਸਰਸ਼ਿਪ ਅਰਜ਼ੀ ਦੇ ਨਾਲ ਜੁੜਿਆ ਹੋਇਆ ਸੀ। ਬਿਨੈਕਾਰ ਪ੍ਰੀਤ ਕਮਲ ਦੇਵਗਨ ਨੂੰ ਲੋਟਰੀ ਪ੍ਰਣਾਲੀ ਰਾਹੀਂ ਆਪਣੇ ਮਾਪਿਆਂ ਨੂੰ ਸਥਾਈ ਨਿਵਾਸ ਲਈ ਸਪਾਂਸਰ ਕਰਨ ਦਾ ਸੱਦਾ ਮਿਲਿਆ ਸੀ। IRCC ਦੇ ਵੱਲੋਂ ਵਾਧੂ ਦਸਤਾਵੇਜ਼ ਮੰਗੇ ਜਾਣ ਤੋਂ ਬਾਅਦ ਇੱਕ ਇਮੀਗ੍ਰੇਸ਼ਨ ਅਧਿਕਾਰੀ ਨੇ ਬਿਨੈਕਾਰ ਦੇ ਸੀਵੀ ਦੇ ਵਿੱਚ ਇੱਕ ਸਾਲ ਦੇ ਪਾੜੇ ਦਾ ਹਵਾਲਾ ਦਿੰਦਿਆਂ ਅਰਜ਼ੀ ਨੂੰ ਅਧੂਰਾ ਦੱਸ ਕੇ ਵਾਪਸ ਕਰ ਦਿੱਤਾ। ਇਸ ਤੋਂ ਬਾਅਦ ਬਿਨੈਕਾਰਾਂ ਨੇ ਸੋਧਿਆ ਹੋਇਆ ਸੀਵੀ ਜਮ੍ਹਾਂ ਕਰਵਾ ਕੇ ਮੁੜ ਵਿਚਾਰ ਦੀ ਮੰਗ ਕੀਤੀ, ਪਰ IRCC ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਅਧੂਰੀ ਵਜੋਂ ਵਾਪਸ ਕੀਤੀ ਅਰਜ਼ੀ ਨੂੰ ਇਹ ਮੰਨਿਆ ਜਾਂਦਾ ਹੈ ਜਿਵੇਂ ਉਹ ਕਦੇ ਜਮ੍ਹਾਂ ਹੀ ਨਾ ਹੋਈ ਹੋਵੇ। ਇਸ ਫੈਸਲੇ ਦੇ ਨਾਲ ਪਰਿਵਾਰ ਨੇ ਅੱਗੇ ਵਧਣ ਦੇ ਮੌਕੇ ਲਗਭਗ ਖਤਮ ਹੋ ਗਏ ਨੇ, ਕਿਉਂਕਿ ਪੀਜੀਪੀ ਪ੍ਰੋਗਰਾਮ ਲਾਟਰੀ ਆਧਾਰ ਉੱਤੇ ਚੱਲਦਾ ਹੈ ਅਤੇ ਦੂਜਾ ਸੱਦਾ ਮਿਲਣ ਦੀ ਕੋਈ ਗਰੰਟੀ ਨਹੀਂ ਹੁੰਦੀ। ਆਪਣੇ ਫੈਸਲੇ ਦੇ ਵਿੱਚ ਜਸਟਿਸ ਬੈਟਿਸਟਾ ਨੇ ਕਿਹਾ ਕਿ ਅਰਜ਼ੀ ਵਾਪਸ ਕਰਨ ਦਾ ਫੈਸਲਾ ਗੈਰ ਵਾਜਬ ਸੀਗਾ ਅਤੇ ਇਸ ਨੂੰ ਅਦਾਲਤੀ ਸਮੀਖਿਆ ਤੋਂ ਬਾਹਰ ਨਹੀਂ ਰੱਖਿਆ ਜਾ ਸਕਦਾ। ਉਹਨਾਂ ਨੇ IRCC ਦੀ ਇਹ ਦਲੀਲ ਵੀ ਰੱਦ ਕਰ ਦਿੱਤੀ ਕਿ ਅਜਿਹੇ ਫੈਸਲੇ ਬਿਨੈਕਾਰ ਦੇ ਅਧਿਕਾਰਾਂ ਨੂੰ ਪ੍ਰਭਾਵਿਤ ਨਹੀਂ ਕਰਦੇ। ਜੱਜ ਨੇ ਕਿਹਾ, ਜਦੋਂ ਵਿਅਕਤੀ ਨੂੰ ਇਮੀਗ੍ਰੇਸ਼ਨ ਕਾਨੂੰਨ ਦੇ ਤਹਿਤ ਅਰਜ਼ੀ ਦੇਣ ਦਾ ਸੱਦਾ ਮਿਲਦਾ ਹੈ ਤਾਂ ਉਹ ਕਾਨੂੰਨੀ ਹੱਕ ਬਣ ਜਾਂਦਾ ਹੈ ਤੇ ਅਜਿਹੇ ਹੱਕ ਨੂੰ ਅਧੂਰੀ ਅਰਜ਼ੀ ਦੱਸ ਕੇ ਖਤਮ ਨਹੀਂ ਕੀਤਾ ਜਾ ਸਕਦਾ। ਅਦਾਲਤ ਨੇ ਇਹ ਵੀ ਸਪਸ਼ਟ ਕੀਤਾ ਕਿ ਪੀਜੀਪੀ ਚੈੱਕਲਿਸਟ ਦੇ ਵਿੱਚ ਗੈਪਲੈਸ ਸੀਵੀ ਦੀ ਕੋਈ ਵੀ ਲਾਜ਼ਮੀ ਸ਼ਰਤ ਨਹੀਂ ਸੀ, ਇਸ ਲਈ IRCC ਦੇ ਵੱਲੋਂ ਅਰਜ਼ੀ ਵਾਪਸ ਕਰਨ ਦਾ ਫੈਸਲਾ ਗਲਤ ਸੀ। ਅਖੀਰ ਦੇ ਵਿੱਚ ਅਦਾਲਤ ਨੇ IRCC ਦੇ ਫੈਸਲੇ ਨੂੰ ਰੱਦ ਕਰਦਿਆਂ ਹੁਕਮ ਦਿੱਤਾ ਕਿ ਇਸ ਅਰਜ਼ੀ ਨੂੰ ਕਿਸੇ ਹੋਰ ਅਧਿਕਾਰੀ ਕੋਲ ਮੁੜ ਪ੍ਰਕਿਰਿਆ ਦੇ ਲਈ ਭੇਜਿਆ ਜਾਵੇ। ਕਾਨੂੰਨੀ ਮਾਹਰਾਂ ਦਾ ਮੰਨਣਾ ਹੈ ਕਿ ਇਹ ਫੈਸਲਾ ਉਹਨਾਂ ਹਜ਼ਾਰਾਂ ਇਮੀਗ੍ਰੇਸ਼ਨ ਬਿਨੈਕਾਰਾਂ ਦੇ ਲਈ ਉਮੀਦ ਦੀ ਕਿਰਨ ਹੈ, ਜਿਨ੍ਹਾਂ ਦੀਆਂ ਅਰਜ਼ੀਆਂ ਛੋਟੀਆਂ ਤਕਨੀਕੀ ਗਲਤੀਆਂ ਦੇ ਆਧਾਰ ਉੱਤੇ ਵਾਪਸ ਕੀਤੀਆਂ ਜਾਂਦੀਆਂ ਰਹੀਆਂ ਨੇ, ਖਾਸ ਕਰਕੇ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਜਿੱਥੇ ਮੌਕੇ ਬਹੁਤ ਸੀਮਤ ਹੁੰਦੇ ਨੇ। Canada ਦੇ ਇਮੀਗ੍ਰੇਸ਼ਨ ਵਿਭਾਗ ਨੇ 16 ਜਨਵਰੀ 2026 ਨੂੰ ਇੱਕ ਮਹੱਤਵਪੂਰਨ ਦਸਤਾਵੇਜ਼ ਜਾਰੀ ਕੀਤਾ ਹੈ, ਜਿਹਦੇ ਵਿੱਚ ਇਮੀਗ੍ਰੇਸ਼ਨ ਪ੍ਰਕਿਰਿਆਵਾਂ ਦੇ ਵਿੱਚ ਵੱਡੇ ਪੁਨਰਗਠਨ ਦਾ ਵੇਰਵਾ ਦਿੱਤਾ ਗਿਆ ਹੈ। ਇਸ ਨਵੇਂ Instrument of Designation and Delegation ਜਾਂ ਫਿਰ IDD ਨੂੰ ਇਮੀਗ੍ਰੇਸ਼ਨ ਮੰਤਰੀ ਲੀਨਾ ਡੈਬ ਦੁਆਰਾ ਅਧਿਕਾਰਤ ਕੀਤਾ ਗਿਆ। ਇਹ 15 ਦਸੰਬਰ 2025 ਤੋਂ ਪ੍ਰਭਾਵੀ ਹੈ। IDD ਦੇ ਤਹਿਤ ਹੁਣ ਅਧਿਕਾਰੀਆਂ ਨੂੰ ਵੱਖ-ਵੱਖ ਭੂਮਿਕਾਵਾਂ ਦੇ ਵਿੱਚ ਵੱਧ ਅਧਿਕਾਰ ਦਿੱਤੇ ਗਏ ਨੇ। ਇਸ ਦੇ ਨਾਲ ਸੈਟਲਮੈਂਟ ਅਤੇ ਰੀਸੈਟਲਮੈਂਟ ਆਪਰੇਸ਼ਨਾਂ ਦੇ ਵਿੱਚ ਕਾਰਗੁਜ਼ਾਰੀ ਸੁਧਾਰੀ ਜਾਵੇਗੀ। ਨਵੀਂ ਸੰਰਚਨਾ ਅਨੁਸਾਰ IRCC ਹੁਣ ਸਿਰਫ ਪੰਜ ਭੂਗੋਲਿਕ ਖੇਤਰ ਦੇ ਵਿੱਚ ਵੰਡਿਆ ਗਿਆ: America ਅਤੇ ਕੈਰੇਬੀਅਨ, ਯੂਰਪ, ਮਗਰੇਬ ਅਤੇ ਬਹੁਪੱਖੀ, ਮੱਧ ਪੂਰਬ, ਉਪ ਸਹਾਰਨ ਅਫਰੀਕਾ ਅਤੇ ਇੰਡੋ ਪੈਸੀਫਿਕ। ਪਹਿਲਾਂ IRCC ਨੂੰ ਨੌ ਖੇਤਰਾਂ ਵਿੱਚ ਵੰਡਿਆ ਗਿਆ ਸੀ। IDD ਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਸ਼ਰਨਾਰਥੀ ਵਿਭਾਗ ਹੁਣ ਦੋ ਵੱਖ-ਵੱਖ ਸ਼ਾਖਾਵਾਂ ਦੇ ਵਿੱਚ ਵੰਡਿਆ ਗਿਆ, ਇੱਕ ਸ਼ਰਨ ਦਾਅਵੇ ਦੇ ਲਈ ਅਤੇ ਦੂਜੀ ਪੁਨਰਵਾਸ, ਪਰਿਵਾਰ ਅਤੇ ਮਨੁੱਖੀ ਸ਼ਾਖਾ। ਹੇਠਲੇ ਪੱਧਰ ਅਧਿਕਾਰੀਆਂ ਨੂੰ ਯੋਗਤਾ ਦੀ ਪੁਸ਼ਟੀ ਕਰਨ ਦਾ ਅਧਿਕਾਰ ਹੈ, ਜਦੋਂ ਕਿ ਉੱਚ ਪੱਧਰ ਦੇ ਅਧਿਕਾਰੀ ਅਯੋਗਤਾ ਦੇ ਫੈਸਲੇ ਲੈਂਦੇ ਨੇ। ਇਸ ਨਵੇਂ IDD ਦੇ ਤਹਿਤ ਸੇਵਾ ਡਿਲੀਵਰੀ ਸੈਕਟਰ ਨੂੰ ਵੀ ਵਾਧੂ ਅਧਿਕਾਰ ਦਿੱਤੇ ਗਏ ਨੇ। ਇਸ ਦੇ ਅਧੀਨ ਏਜੰਟ ਅਰਜ਼ੀਆਂ ਦੀ ਪੜਤਾਲ, ਡਾਕਟਰੀ ਅਯੋਗਤਾ ਦਾ ਮੁਲਾਂਕਣ, ਵਰਕ ਪਰਮਿਟ, ਅਧਿਐਨ ਪਰਮਿਟ ਅਤੇ ਸਥਾਈ ਨਿਵਾਸ ਲਈ ਅਰਜ਼ੀਆਂ ਦਾ ਨਿਰਣੈ ਕਰਨ ਵਰਗੇ ਕਾਰਜ ਕਰ ਸਕਦੇ ਨੇ। ਇੱਕ ਹੋਰ ਮਹੱਤਵਪੂਰਨ ਬਦਲਾਵ ਇਹ ਹੈ ਕਿ ਕਿਊਬੇਕ ਚੋਣ ਸਰਟੀਫਿਕੇਟਾਂ ਤੋਂ ਬਿਨਾਂ ਰੀਸੈਟਲਮੈਂਟ ਆਪਰੇਸ਼ਨਸ ਨੂੰ ਕਿਊਬੈਕ ਦੇ ਵਿੱਚ ਸੈਟਲ ਹੋਣ ਦੀ ਇੱਛਾ ਰੱਖਣ ਵਾਲੇ ਬਿਨੈਕਾਰਾਂ ਨੂੰ ਸਥਾਈ ਨਿਵਾਸੀ ਵੀਜ਼ਾ ਜਾਰੀ ਕਰਨ ਤੋਂ ਇਨਕਾਰ ਕਰਨ ਦਾ ਅਧਿਕਾਰ ਮਿਲਿਆ। IDD ਦੇ ਨਵੇਂ ਸੰਸਕਰਣ ਦੇ ਤਹਿਤ ਮੰਤਰੀ ਦੇ ਲਈ ਸਿਰਫ 15 ਸ਼ਕਤੀਆਂ ਬਰਕਰਾਰ ਰਹਿੰਦੀਆਂ ਨੇ, ਜਦਕਿ ਅਧਿਕਾਰੀਆਂ ਨੂੰ 189 ਸ਼ਕਤੀਆਂ ਸੌਂਪੀਆਂ ਗਈਆਂ ਨੇ। ਇਹ 11 ਮਾਰਚ 2025 ਦੇ ਪਿਛਲੇ ਸੰਸਕਰਣ ਦੀ ਥਾਂ ਲੈਂਦਾ ਹੈ। ਇਹ ਪੁਨਰਗਠਨ IRCC ਦੇ ਢਾਂਚੇ ਤੇ ਸੇਵਾ ਪ੍ਰਦਾਨ ਕਰਨ ਦੇ ਵਿੱਚ ਵਾਧੂ ਪ੍ਰਭਾਵ ਪੈਦਾ ਕਰਦਾ ਹੈ ਤੇ ਇਮੀਗ੍ਰੇਸ਼ਨ ਕਾਰਜ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਦੇ ਵਿੱਚ ਵੀ ਸਹਾਇਕ ਹੋਵੇਗਾ।